ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਲੈ ਕੇ ਆਈ ਨਿਊ ਰੈਸਪੀ ਪੇਠੇ ਦੀ ਸਬਜ਼ੀ। ਜੋ ਸਬਜ਼ੀ ਭੰਡਾਰਿਆਂ ਦੇ ਵਿੱਚ ਬਣਦੀ ਹੈ ਨਾ ਪੇਠੇ ਦੀ, ਆਪਾਂ ਉੱਦਾਂ ਹੀ ਸਬਜ਼ੀ ਤਿਆਰ ਕੀਤੀ ਹੈ। ਹਾਂਜੀ, ਪੇਠੇ ਦੀ ਸਬਜ਼ੀ ਬਣਾਉਣ ਲਈ ਆਪਾਂ ਲੈਤਾ ਇੱਕ ਕੜਾਹੀ ਆ। ਹੁਣ ਕਰਦੇ ਆਪਾਂ ਗੈਸ ਔਨ। ਕੜਾਹੀ ਨੂੰ ਕਰਾਂਗੇ ਆਪਾਂ ਚੰਗੀ ਤਰ੍ਹਾਂ ਗਰਮ। ਲੋ ਜੀ, ਕੜਾਹੀ ਆਪਣੀ ਗਰਮ ਹੋ ਚੁੱਕੀ ਹੈ। ਹੁਣ ਪਾਵਾਂਗੇ ਚ ਆਪਾਂ ਸਰੋਂ ਤੇਲ। ਇੱਕ ਕੜਛੀ ਪਾਇਆ ਆਪਾਂ ਸਰੋਂ ਦਾ ਤੇਲ। ਤੇਲ ਨੂੰ ਕਰਾਂਗੇ ਆਪਾਂ ਚੰਗੀ ਤਰ੍ਹਾਂ ਗਰਮ। ਹਾਂਜੀ, ਤੇਲ ਹੋ ਗਿਆ ਆਪਣਾ ਗਰਮ। ਹੁਣ ਆਪਾਂ ਲਵਾਂਗੇ ਖੜੇ ਮਸਾਲੇ। ਆਪਾਂ ਲੈਤਾ ਜੀਰਾ ਇੱਕ ਚਮਚਾ, ਸੌਂਫ ਇੱਕ ਚਮਚਾ ਲੈਤੀ ਆਪਾਂ ਨੇ, ਧਨੀਆ ਨੂੰ ਦਰਦਰਾ ਪੀਸ ਲਿਆ ਆਪਾਂ ਨੇ, ਅੱਧਾ ਚਮਚਾ ਲੈਤਾ ਆਪਾਂ ਮੇਥੀ ਦਾਣਾ ਤੇ ਇੱਕ ਤੇਜ ਪੱਤਾ ਲੈਤਾ ਤੇ ਲੈਤੇ ਦਾਲਚੀਨੀ ਦੇ। ਹੁਣ ਇਹ ਚ ਪਾਵਾਂਗੇ ਆਪਾਂ ਖੜੇ ਮਸਾਲੇ। ਭੁੰਨਣ ਤੋਂ ਬਾਅਦ ਆਪਾਂ ਪਾਵਾਂਗੇ ਟਮਾਟਰ ਦੀ ਪਿਊਰੀ। ਜਿਹੜਾ ਆਪਾਂ ਟਮਾਟਰਾਂ ਦਾ ਪੇਸਟ ਪਾਇਆ, ਉਹਨੂੰ ਆਪਾਂ ਥੋੜੀ ਦੇਰ ਪਕਾਵਾਂਗੇ। ਲੋ ਜੀ, ਟਮਾਟਰ ਵੀ ਆਪਣੇ ਚੰਗੀ ਤਰ੍ਹਾਂ ਪੱਕ ਚੁੱਕੇ ਨੇ। ਹੁਣ ਪਾਵਾਂਗੇ ਚ ਆਪਾਂ ਮਸਾਲੇ, ਲੂਣ ਮਿਰਚ ਪਾਵਾਂਗੇ ਤੇ 2.5 ਚਮਚੇ ਆਪਾਂ ਨਮਕ ਦੇ ਪਾਵਾਂਗੇ। ਬਾਕੀ ਤੁਸੀਂ ਲੂਣ ਮਿਰਚ ਆਪਣੇ ਸਵਾਦ ਅਨੁਸਾਰ ਪਾ ਸਕਦੇ ਹੋ। ਜੀ, 2.5 ਚਮਚੇ ਪਾਏ ਆ। ਛੋਟਾ ਅੱਧਾ ਚਮਚਾ ਆਪਾਂ ਪਾਇਆ ਮਿਰਚ ਦਾ। 2 ਚਮਚੇ ਪਾਵਾਂਗੇ ਆਪਾਂ ਹਲਦੀ ਦੇ। ਅੱਧਾ ਚਮਚਾ ਪਾਵਾਂਗੇ ਆਪਾਂ ਚਾਟ ਮਸਾਲਾ। ਇੱਕ ਚਮਚਾ ਪਾਇਆ ਆਪਾਂ ਦੇਗੀ ਲਾਲ ਮਿਰਚ। ਮਸਾਲੇ ਆਪਾਂ ਕਰ ਲਏ ਚੰਗੀ ਤਰ੍ਹਾਂ ਮਿਕਸ। ਹੁਣ ਆਪਾਂ ਲੈਤਾ ਗੁੜ। ਗੁੜ ਨੂੰ ਆਪਾਂ ਚੰਗੀ ਤਰ੍ਹਾਂ ਪੀਸ ਲਿਆ। 2 ਚਮਚੇ ਦੇ ਕਰੀਬ ਆਪਣਾ ਗੁੜ ਹੈ। ਇਹਦੀ ਜਗ੍ਹਾ ਤੇ ਤੁਸੀਂ ਖੰਡ ਜਾਂ ਸ਼ੱਕਰ ਵੀ ਪਾ ਸਕਦੇ ਹੋ, ਪਰ ਗੁੜ ਜ਼ਿਆਦਾ ਵਧੀਆ ਰਹਿੰਦਾ।
ਮਸਾਲਾ ਵੀ ਆਪਣਾ ਚੰਗੀ ਤਰ੍ਹਾਂ ਭੁੱਜ ਚੁੱਕਿਆ। ਦੇਖੋ, ਮਸਾਲੇ ਨੇ ਤੇਲ ਵੀ ਛੱਡ ਦਿੱਤਾ। ਹੁਣ ਪਾਵਾਂਗੇ ਆਪਾਂ ਪੇਠਾ। ਅਸੀਂ 1 ਕਿਲੋ ਪੇਠਾ ਲੈਤਾ। ਇਹਦਾ ਛਿਲਕਾ ਨਰਮ ਸੀ, ਅਸੀਂ ਇਸ ਕਰਕੇ ਤਾਂ ਨਹੀਂ ਉਤਾਰਿਆ। ਜਦੋਂ ਛਿਲਕਾ ਹਾਰਡ ਹੋਵੇ, ਤੁਸੀਂ ਉਤਾਰ ਸਕਦੇ ਹੋ। ਇਹਨੂੰ ਅਸੀਂ ਚੰਗੀ ਤਰ੍ਹਾਂ ਧੋ ਲਿਆ ਸੀ। ਹੁਣ ਇਹਦੇ ਵਿੱਚ ਪਾਵਾਂਗੇ ਅਸੀਂ ਪੇਠੇ ਨੂੰ। ਹਾਂਜੀ, ਸਬਜ਼ੀ ਆਪਾਂ ਮਸਾਲੇ 'ਚ ਕਰਤੀ ਚੰਗੀ ਤਰ੍ਹਾਂ ਮਿਕਸ। ਹੁਣ ਸਬਜ਼ੀ ਨੂੰ ਆਪਾਂ 20 ਮਿੰਟ ਦੇ ਕਰੀਬ ਢੱਕ ਕੇ ਪਕਾਵਾਂਗੇ ਮੀਡੀਅਮ ਆਂਚ ਤੇ। 20 ਮਿੰਟਾਂ ਬਾਅਦ ਆਪਾਂ ਸਬਜ਼ੀ ਨੂੰ ਚੈੱਕ ਕਰਦੇ ਹਾਂ। ਹਾਂਜੀ, 20 ਮਿੰਟ ਹੋ ਗਏ ਨੇ। ਹੁਣ ਆਪਾਂ ਸਬਜ਼ੀ ਨੂੰ ਕਰਦੇ ਹਾਂ ਚੈੱਕ। ਲਓ ਜੀ, ਸਬਜ਼ੀ ਆਪਣੀ ਬਣ ਚੁੱਕੀ ਹੈ। ਪੇਠਾ ਆਪਣਾ ਬਿਲਕੁਲ ਨਰਮ ਹੋਇਆ ਪਿਆ। ਹੁਣ ਪਾਵਾਂਗੇ ਵਿੱਚ ਆਪਾਂ ਕਸਤੂਰੀ ਮੇਥੀ। ਹੁਣ ਆਪਾਂ ਕਰਦੇ ਹਾਂ ਗੈਸ ਬੰਦ। ਆਪਣੀ ਪੇਠੇ ਦੀ ਸਬਜ਼ੀ ਭੰਡਾਰਾ ਸਟਾਈਲ ਬਣ ਕੇ ਤਿਆਰ ਹੈ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੋਵੇ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗਦੀ ਹੈ ਜੀ। ਧੰਨਵਾਦ ਜੀ।